ਕਾਂਗਰਸ ਪਾਰਟੀ ਵੱਲੋਂ ਜਿਹੜੀ ਵੋਟ ਚੋਰ ਗੱਦੀ ਛੋੜ ਨਾਂ ਦੀ ਮੁਹਿੰਮ ਸ਼ੁਰੂ ਕੀਤੀ ਗਈ, ਇਹਦੀ ਲੋੜ ਕਿਉਂ ਪਈ?
ਇਹ ਹਰ ਇਲੈਕਸ਼ਨ 'ਚ ਹਿੰਦੁਸਤਾਨ ਦੇ ਲੋਕ ਸੋਚਦੇ ਸੀ, ਚੌਦਾਂ ਦੀ ਇਲੈਕਸ਼ਨ ਤੋਂ ਬਾਅਦ ਜਦੋਂ ਉੱਨੀ ਦੀ ਇਲੈਕਸ਼ਨ ਹੋਈ ਆ, ਲੋਕਾਂ ਦੇ ਮਨ 'ਚ ਸੀਗੇ ਵੀ ਕਾਂਗਰਸ ਪਾਰਟੀ ਦੁਬਾਰਾ ਹੁਣ ਆਏਗੀ। ਪਰ ਉਸ ਤੋਂ ਬਾਅਦ ਰਾਹੁਲ ਗਾਂਧੀ ਜੀ ਨੇ ਜੋ ਕਿਹਾ ਸੀ ਕਿ ਮੈਨੂੰ ਲੱਗਦਾ ਕਿ ਹੇਰਾਫੇਰੀ ਕਰਦੇ ਨੇ, ਉਹਨਾਂ ਆਪਣੀ ਇਸ ਗੱਲ ਨੂੰ ਤਰਜੀਹ ਦੇ ਕੇ ਇਹ ਤੇ ਸਾਰਾ ਦਿਮਾਗ ਲਾ ਕੇ ਪੂਰੀ ਪੌਣ ਛਾਣ ਕਰਕੇ ਪੂਰੇ ਸਬੂਤ ਇਕੱਠੇ ਕਰਕੇ ਲੋਕਾਂ ਨੂੰ ਕਿਹਾ, ਲੋਕ ਸਭਾ 'ਚ ਕਿਹਾ ਵੀ ਆਹ ਇੰਨੇ ਲੱਖ ਵੋਟ ਤੁਸੀਂ ਫਲਾਣੇ ਏਰੀਏ 'ਚੋਂ ਚੋਰੀ ਕੀਤੀ ਹੈ, ਜੇ ਨਾ ਹੁੰਦੀ ਤਾਂ ਸਰਕਾਰ ਕਾਂਗਰਸ ਦੀ ਬਣਦੀ ਸੀ। ਇਹ ਜਿਹੜੀ ਹੈ ਪ੍ਰਧਾਨ ਮੰਤਰੀ ਦੇ ਕੁਰਸੀ ਬੈਠੇ ਹੋ, ਟੋਟਲ ਪੱਚੀ ਸੀਟਾਂ ਦਾ ਫਰਕ ਹੈ। ਜੇ ਹੇਰਾਫੇਰੀ ਨਾ ਕਰਦੇ, ਜਿਹੜੀਆਂ ਦਸ ਹਜ਼ਾਰ ਤੇ ਕੋਈ ਬਾਰਾਂ ਹਜ਼ਾਰ ਤੇ ਕੋਈ ਪੰਦਰਾਂ ਹਜ਼ਾਰ ਤੇ ਕੋਈ ਪੱਚੀ ਹਜ਼ਾਰ ਤੇ ਸੀਟਾਂ ਜਿੱਤੀਆਂ ਨੇ, ਉਹ ਕਦੇ ਜਿੱਤੀਆਂ ਨਹੀਂ ਸੀ ਜਾ ਸਕਦੀਆਂ। ਵੋਟ ਚੋਰ ਗੱਦੀ ਛੋੜ ਦੀ ਮੁਹਿੰਮ ਪੰਜਾਬ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਲੋਕ ਬੜੇ ਚਾਅ ਦੇ ਨਾਲ ਸਾਨੂੰ ਦਸ ਹਜ਼ਾਰ ਫਾਰਮ ਕਿਹਾ ਸੀ, ਬਾਰਾਂ ਭਰ ਚੁੱਕੇ ਹੈ। ਔਰ ਲੋਕਾਂ ਦੀ ਡਿਮਾਂਡ ਅਜੇ ਇੰਨੀ ਆ ਵੀ ਘਰ ਘਰ ਲੋਕ ਕਹਿੰਦੇ ਸਾਨੂੰ ਫਾਰਮ ਦਿਖਾਓ, ਅਸੀਂ ਭਰਨਾ, ਅਸੀਂ ਸਾਈਨ ਕਰਨੇ ਨੇ। ਇੱਕਾ ਸਾਹਮਣੇ ਚੋਰ ਖੜਾ ਹੈ, ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਇਹ ਚੋਰ ਹੈ, ਉਹਦੀ ਕੁੱਟ ਵੀ ਪੈ ਗਈ, ਉਹਨੂੰ ਸਜ਼ਾ ਵੀ ਹੋ ਗਈ। ਸੁਪਰੀਮ ਕੋਰਟ ਨੇ ਦਖਲ ਦੇ ਕੇ ਇਲੈਕਸ਼ਨ ਕਮਿਸ਼ਨ ਨੂੰ ਬੁਲਾ ਲਿਆ, ਸਾਬਤ ਹੋ ਗਿਆ, ਲੋਕਾਂ ਦੇ ਮਨਾਂ 'ਚ ਆ ਗਿਆ ਵੀ ਚੋਰ ਨੇ ਇਹ, ਤਾਂ ਫਿਰ ਅਫਸਰ ਅੱਗੇ ਨੂੰ ਪੈਰ ਨਹੀਂ ਲਾਉਂਦੇ, ਉਹਨਾਂ ਦੀਆਂ ਪਿੰਜੜੀਆਂ ਭਾਰ ਨਹੀਂ ਝੱਲਣਗੀਆਂ ਵੀ ਇਹ ਤਾਂ ਫੜਿਆ ਜਾਣਾ ਭਾਈ, ਪਹਿਲਾਂ ਸਾਤੋਂ ਗਲਤ ਕਰਾ ਲਿਆ ਕੰਮ, ਹੁਣ ਨਹੀਂ ਅਸੀਂ ਕਰਨਾ।
ਫਾਰਮ ਦੇ ਕੇ ਆਲ ਇੰਡੀਆ ਦੇ ਵਿੱਚ ਫਾਰਮ ਭਰੇ ਜਾ ਰਹੇ ਨੇ, ਤਾਂ ਕਿ ਅੱਗੇ ਨੂੰ ਇਹ ਚੀਜ਼ ਨਾ ਹੋ ਸਕੇ। ਚੋਣ ਕਮਿਸ਼ਨ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਇਹਨੂੰ ਜਾਣੀ ਕੀਤਾ ਜਾ ਰਿਹਾ ਜੀ।
ਜੀ।
ਬੜਾ ਲੋਕਾਂ ਨੂੰ ਚਾਅ ਸੀ ਆਮ ਆਦਮੀ ਪਾਰਟੀ ਦਾ, ਬਹੁਤ ਜ਼ੋਰ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਬਣਾਈ, ਪਰ ਲੋਕਾਂ ਦੀ ਆਸ਼ਾ ਤੇ ਪਾਣੀ ਫਿਰਿਆ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਭਾਵੇਂ ਕਿ ਪੰਜਾਬ ਦੇ ਅੰਦਰ ਵਿਧਾਨ ਸਭਾ ਚੋਣਾਂ ਦੇ ਵਿੱਚ ਅਜੇ ਡੇਢ ਸਾਲ ਦਾ ਸਮਾਂ ਬਾਕੀ ਹੈ, ਪਰੰਤੂ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਜਦੋਂ ਤੋਂ ਦਿੱਲੀ ਵਿਧਾਨ ਸਭਾ ਦੀ ਚੋਣ ਹਾਰੀ ਹੈ, ਉਸ ਤੋਂ ਬਾਅਦ ਪੰਜਾਬ ਦੇ ਅੰਦਰ ਲਗਾਤਾਰ ਸਿਆਸੀ ਸਰਗਰਮੀਆਂ ਨੇ ਜਿਹੜੀਆਂ ਉਹ ਭਖਦੀਆਂ ਜਾ ਰਹੀਆਂ ਨੇ। ਇੱਕ ਪਾਸੇ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਜਿਹੜਾ ਹੈਗਾ ਮਾਹੌਲ ਗਰਮ ਹੈ, ਉੱਥੇ ਹੀ ਕਾਂਗਰਸ ਪਾਰਟੀ ਵੱਲੋਂ ਵੋਟ ਚੋਰ ਗੱਦੀ ਛੋੜ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਸ ਕਰਕੇ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਉਤਸ਼ਾਹ ਨਜ਼ਰ ਆ ਰਿਹਾ ਹੈ। ਸੋ ਸਾਡੇ ਨਾਲ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਪੰਜਾਬ ਦੇ ਹਾਲਾਤਾਂ ਦੇ ਉੱਤੇ ਗੱਲ ਕਰਨ ਲਈ ਮੌਜੂਦ ਨੇ। ਮੰਤਰੀ ਸਾਹਿਬ, ਕਾਂਗਰਸ ਪਾਰਟੀ ਵੱਲੋਂ ਜਿਹੜੀ ਵੋਟ ਚੋਰ ਗੱਦੀ ਛੋੜ ਨਾਂ ਦੀ ਮੁਹਿੰਮ ਸ਼ੁਰੂ ਕੀਤੀ ਗਈ, ਇਹਦੀ ਲੋੜ ਕਿਉਂ ਪਈ ਜੀ?
ਮੈਂ ਹੁਣੇ ਤੁਹਾਨੂੰ ਦਿਖਾਉਣਾ ਜਿਹੜਾ ਪਰਚਾ ਅਸੀਂ ਦੇ ਰਹੇ ਹਾਂ ਭਰਨ ਨੂੰ।
ਜੀ ਜੀ
ਤੁਸੀਂ ਸਵਾਲ ਹੁਣੇ ਕੀਤਾ ਹੈ, ਵੋਟ ਚੋਰ ਗੱਦੀ ਛੋੜ।
ਜੀ।
ਇਹ ਅੱਜ ਦੀ ਗੱਲ ਨਹੀਂ ਹੈ, ਇਹ ਹਰ ਇਲੈਕਸ਼ਨ 'ਚ ਹਿੰਦੁਸਤਾਨ ਦੇ ਲੋਕ ਸੋਚਦੇ ਸੀ। ਚੌਦਾਂ ਦੀ ਇਲੈਕਸ਼ਨ ਤੋਂ ਬਾਅਦ ਜਦੋਂ ਉੱਨੀ ਦੀ ਇਲੈਕਸ਼ਨ ਹੋਈ ਆ, ਲੋਕਾਂ ਦੇ ਮਨ 'ਚ ਸੀਗੇ ਵੀ ਕਾਂਗਰਸ ਪਾਰਟੀ ਦੁਬਾਰਾ ਹੁਣ ਆਏਗੀ, ਕਿਉਂਕਿ ਇਹਨਾਂ ਨੇ ਕੀਤਾ ਕੱਖ ਨਹੀਂ, ਬਿਨਾਂ ਵੱਡੇ ਵਪਾਰੀਆਂ ਤੋਂ ਔਰ ਵੱਡੇ ਬਿਜ਼ਨਸਮੈਨਾਂ ਦਾ ਜੋ ਕੀਤਾ, ਬਿਨਾਂ ਜੁਮਲਿਆਂ ਤੋਂ ਕੱਖ ਇਹਨਾਂ ਇਹਨਾਂ ਤੋਂ ਹੋਇਆ ਨਹੀਂ ਸੀ।
ਜੀ
ਲੋਕਾਂ ਨੂੰ ਆਸ ਸੀ ਹਿੰਦੁਸਤਾਨ ਦਿਆਂ ਦੀ, ਪਰ ਜਦੋਂ ਰਿਜ਼ਲਟ ਆਏ ਲੋਕ ਨਿਰਾਸ਼ ਹੋਏ ਵੀ ਆਹ ਕੀ ਹੋ ਗਿਆ, ਝੱਲਿਆ ਸੀ। ਰਾਹੁਲ ਗਾਂਧੀ ਨੇ ਇਸ ਵਾਰੀ ਜਦੋਂ ਚੌਵੀ ਦੀ ਇਲੈਕਸ਼ਨ ਹੋਈ, ਫੇਰ ਲੋਕਾਂ ਨੇ ਸੋਚਿਆ ਵੀ ਹੁਣ ਰਾਹੁਲ ਗਾਂਧੀ ਜੀ ਨੇ ਇੰਨੀ ਮਿਹਨਤ ਕੀਤੀ ਹੈ ਤੇ ਕਾਂਗਰਸ ਤਾਂ ਚਾਰ ਸੌ ਪੰਜ ਸੌ ਸੀਟਾਂ ਲੈ ਕੇ ਜਾਏਗੀ। ਔਰ ਜਦੋਂ ਰਿਜ਼ਲਟ ਆਇਆ, ਸੌ ਸੀਟ ਤੇ ਰਹਿ ਗਈ ਕਾਂਗਰਸ। ਇਹ ਗੱਲ ਠੀਕ ਹੈ ਕਿ ਦੁੱਗਣੀਆਂ ਸੀਟਾਂ ਹੋ ਗਈਆਂ, ਪਰ ਉਸ ਤੋਂ ਬਾਅਦ ਰਾਹੁਲ ਗਾਂਧੀ ਜੀ ਨੇ ਜੋ ਕਿਹਾ ਸੀ ਕਿ ਮੈਨੂੰ ਲੱਗਦਾ ਕਿ ਹੇਰਾਫੇਰੀ ਕਰਦੇ ਨੇ, ਉਹਨਾਂ ਆਪਣੀ ਇਸ ਗੱਲ ਨੂੰ ਤਰਜੀਹ ਦੇ ਕੇ ਇਹ ਤੇ ਸਾਰਾ ਦਿਮਾਗ ਲਾ ਕੇ ਪੂਰੀ ਪੌਣ ਛਾਣ ਕਰਕੇ ਪੂਰੇ ਸਬੂਤ ਇਕੱਠੇ ਕਰਕੇ ਲੋਕਾਂ ਨੂੰ ਕਿਹਾ, ਲੋਕ ਸਭਾ 'ਚ ਕਿਹਾ ਵੀ ਆਹ ਇੰਨੇ ਲੱਖ ਵੋਟ ਤੁਸੀਂ ਫਲਾਣੇ ਏਰੀਏ 'ਚੋਂ ਚੋਰੀ ਕੀਤੀ ਹੈ, ਜੇ ਨਾ ਹੁੰਦੀ ਤਾਂ ਸਰਕਾਰ ਕਾਂਗਰਸ ਦੀ ਬਣਦੀ ਸੀ। ਔਰ ਵੀਹ ਪੱਚੀ ਸੀਟਾਂ ਨਾਲ ਤੁਸੀਂ ਵੱਧ ਲੈ ਕੇ ਅੱਜ ਪਾਰਲੀਮੈਂਟ ਦੀ ਸੀਟ ਜਿਹੜੀ ਹੈ ਪ੍ਰਧਾਨ ਮੰਤਰੀ ਦੇ ਕੁਰਸੀ ਬੈਠੇ ਹੋ। ਟੋਟਲ ਪੱਚੀ ਸੀਟਾਂ ਦਾ ਫਰਕ ਹੈ। ਜੇ ਹੇਰਾਫੇਰੀ ਨਾ ਕਰਦੇ, ਜਿਹੜੀਆਂ ਦਸ ਹਜ਼ਾਰ ਤੇ, ਕੋਈ ਬਾਰਾਂ ਹਜ਼ਾਰ ਤੇ, ਕੋਈ ਪੰਦਰਾਂ ਹਜ਼ਾਰ ਤੇ, ਕੋਈ ਪੱਚੀ ਹਜ਼ਾਰ ਤੇ ਸੀਟਾਂ ਜਿੱਤੀਆਂ ਨੇ, ਉਹ ਕਦੇ ਜਿੱਤੀਆਂ ਨਹੀਂ ਸੀ ਜਾ ਸਕਦੀਆਂ ਜੇ ਹੇਰਾਫੇਰੀ ਨਾਲ ਕਾਂਗਰਸ ਦੀਆਂ ਵੋਟਾਂ ਕਟਾ ਕੇ ਦੂਜੀਆਂ ਵੋਟਾਂ ਪਵਾ ਦਿੱਤੀਆਂ। ਤੇ ਇਸ ਕਰਕੇ ਉਹਨਾਂ ਨੇ ਬੜਾ ਸਬੂਤ ਵੀ ਪੇਸ਼ ਕੀਤੇ ਨੇ ਔਰ ਲੋਕਾਂ ਦੇ ਸਾਹਮਣੇ ਲਿਆਂਦਾ ਰਾਹੁਲ ਗਾਂਧੀ ਨੇ, ਜੋ ਮੈਂ ਕਿਹਾ ਸੀ ਠੀਕ ਹੈ, ਇਹ ਹੇਰਾਫੇਰੀ ਨਾਲ ਜਿੱਤੇ ਨੇ। ਅੱਜ ਸੁਪਰੀਮ ਕੋਰਟ ਵੀ ਇਲੈਕਸ਼ਨ ਕਮਿਸ਼ਨ ਨੂੰ ਬੁਲਾਇਆ, ਇਹਦਾ ਜਵਾਬ ਦਿਓ। ਔਰ ਮੈਂ ਇਹ ਪੁੱਛਣਾ ਚਾਹੁੰਦਾ ਉਹਨਾਂ ਨੂੰ, ਬੀਜੇਪੀ ਵਾਲਿਆਂ ਨੂੰ, ਦੇਖੋ ਗੱਲ ਇਹ ਹੈ, ਜਾਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਜਵਾਬ ਦੇਣ ਇਸ ਗੱਲ ਦਾ, ਬੀਜੇਪੀ ਵਾਲੇ ਜਵਾਬ ਦੇਣ, ਨਹੀਂ ਭਾਈ ਇਹ ਰਾਹੁਲ ਗਾਂਧੀ ਗਲਤ ਬੋਲਦਾ ਹੈ, ਇਹਦੇ ਤੱਥ ਗਲਤ ਨੇ, ਤਾਂ ਲੋਕ ਜਵਾਬ ਮੰਗਦੇ ਨੇ। ਔਰ ਉਹ ਅੱਜ ਜਿਹੜੀ ਗੱਦੀ ਵੋਟ ਚੋਰ ਗੱਦੀ ਛੋੜ ਦੀ ਮੁਹਿੰਮ ਆ ਪੰਜਾਬ ਦੇ ਵਿੱਚ, ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਲੋਕ ਬੜੇ ਚਾਅ ਦੇ ਨਾਲ, ਸਾਨੂੰ ਦਸ ਹਜ਼ਾਰ ਫਾਰਮ ਕਿਹਾ ਸੀ, ਬਾਰਾਂ ਭਰ ਚੁੱਕੇ ਹੈ ਔਰ ਲੋਕਾਂ ਦੀ ਡਿਮਾਂਡ ਅਜੇ ਇੰਨੀ ਆ ਵੀ ਘਰ ਘਰ ਲੋਕ ਕਹਿੰਦੇ ਸਾਨੂੰ ਫਾਰਮ ਦਿਖਾਓ, ਅਸੀਂ ਭਰਨਾ, ਅਸੀਂ ਸਾਈਨ ਕਰਨੇ ਨੇ, ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ, ਲੋਕਾਂ ਦੇ ਮਨਾਂ 'ਚ ਇਹ ਵੋਟ ਪਾਉਣ ਸਮੇਂ ਦਾ ਕਰ ਲੈਣਗੇ, ਫਾਰਮ ਭਰਨ ਸਕੇ, ਅਸੀਂ ਆਪਣੀ ਦਿਲ ਦੀ ਗੱਲ ਕਹਿ ਸਕੀਏ ਕਿ ਅਸੀਂ ਕਾਂਗਰਸ ਦੇ ਨਾਲ ਹੈ। ਸੋ ਇਹ ਮੁਹਿੰਮ ਬੜੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਤੇ ਲੀਡਰ ਇਸ ਗੱਲ ਨਾਲ ਲੱਗੇ ਹੋਏ ਨੇ ਕਿ ਰਾਹੁਲ ਗਾਂਧੀ ਜੋ ਗੱਲ ਕਹਿ ਰਿਹਾ, ਉਹਨਾਂ ਨੂੰ ਘਰ ਘਰ ਤੱਕ ਉਹਨਾਂ ਦੀ ਗੱਲ ਪਹੁੰਚਾਈ ਜਾਵੇ।
ਨਹੀਂ ਮੰਤਰੀ ਸਾਹਿਬ, ਠੀਕ ਹੈ, ਤੁਸੀਂ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਕੀ ਵਰਕਰਾਂ ਨੂੰ ਕਹਿ ਰਹੇ ਹੋ? ਮਤਲਬ ਸ਼ੋਰ ਕਿਵੇਂ ਹੋਏਗਾ ਜਿਹੜੀ ਅਗਲੀ ਇਲੈਕਸ਼ਨ ਹੁੰਦੀ ਹੈ, ਜੇ ਈ ਵੀ ਐਮ ਨਾਲ ਹੁੰਦੀ ਹੈ, ਵੀ ਅਗਲੀ ਜੇ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਇਸ ਤਰ੍ਹਾਂ ਹੇਰਾਫੇਰੀ ਹੋਈ ਹੈ, ਇਹ ਕਿਵੇਂ ਸ਼ੋਰ ਹੋਊਗਾ ਵੀ ਅਗਲੇ ਇਲੈਕਸ਼ਨਾਂ 'ਚ ਨਾ ਹੋਵੇ?
ਮੇਰੀ ਸੁਣੋ ਗੱਲ ਇੱਕ ਧਿਆਨ ਨਾਲ, ਤੁਸੀਂ ਬੜੇ ਸਿਆਣੇ ਬੰਦੇ ਲੱਗਦੇ ਹੋ ਮੈਨੂੰ ਯਾਰ। ਜਦੋਂ ਪਤਾ ਲੱਗ ਜੇ ਇੱਕਾ ਸਾਹਮਣੇ ਚੋਰ ਖੜਾ ਹੈ, ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਇਹ ਚੋਰ ਹੈ, ਉਹਦੀ ਕੁੱਟ ਵੀ ਪੈ ਗਈ, ਉਹਨੂੰ ਸਜ਼ਾ ਵੀ ਹੋ ਗਈ, ਬਾਕੀਆਂ ਨੂੰ ਸੁਨੇਹਾ ਮਿਲ ਗਿਆ, ਫਿਰ ਦੂਜਾ ਬੰਦਾ ਛੇਤੀ ਛੇਤੀ ਉਸ ਕੰਮ ਵੱਲ ਤੁਰਦਾ ਨਹੀਂ ਹੈ। ਹੁਣ ਜਦੋਂ ਸੁਪਰੀਮ ਕੋਰਟ ਨੇ ਦਖਲ ਦੇ ਕੇ ਇਲੈਕਸ਼ਨ ਕਮਿਸ਼ਨ ਨੂੰ ਬੁਲਾ ਲਿਆ, ਸਾਬਤ ਹੋ ਗਿਆ, ਲੋਕਾਂ ਦੇ ਮਨਾਂ 'ਚ ਆ ਗਿਆ ਵੀ ਚੋਰ ਨੇ ਇਹ, ਤਾਂ ਫਿਰ ਅਫਸਰ ਅੱਗੇ ਨੂੰ ਪੈਰ ਨਹੀਂ ਲਾਉਂਦੇ, ਉਹਨਾਂ ਦੀਆਂ ਪਿੰਜੜੀਆਂ ਭਾਰ ਨਹੀਂ ਝੱਲਣਗੀਆਂ ਵੀ ਇਹ ਤਾਂ ਫੜਿਆ ਜਾਣਾ ਭਾਈ, ਪਹਿਲਾਂ ਸਾਤੋਂ ਗਲਤ ਕਰਾ ਲਿਆ ਕੰਮ, ਹੁਣ ਨਹੀਂ ਅਸੀਂ ਕਰਨਾ। ਇਸ ਕਰਕੇ ਕਹਿੰਦੇ ਮੈਨੂੰ ਸਹੇ ਦੀ ਨਹੀਂ ਪੈਸੇ ਦੀ ਹੈ, ਸਹਾ ਤਾਂ ਲੰਘ ਗਿਆ, ਆ ਜਿਹੜਾ ਅੱਗੇ ਪੈਸਾ ਪੈ ਗਿਆ ਨਾ, ਉਹਨੂੰ ਰੋਕਣ ਵਾਸਤੇ ਤਾਂ ਕਿ ਮੁੜ ਕੇ ਕੋਈ ਵੀ ਪਾਰਟੀ, ਅੱਜ ਉਹਨਾਂ ਦੀ ਸਰਕਾਰ ਹੈ, ਸਾਡੀ ਸਰਕਾਰ ਕਾਂਗਰਸ ਦੀ ਆਈ, ਅਸੀਂ ਵੀ ਕੋਈ ਐਸੀ ਹੇਰਾਫੇਰੀ ਨਾ ਕਰ ਸਕੀਏ। ਲੋਕਾਂ ਦੀ ਜਿਹੜੀ ਵੋਟ ਹੈ ਇੱਕ ਇੱਕ ਉਹਨਾਂ ਦੇ ਮਨ ਦੀ ਜਿੱਥੇ ਚਾਹੁੰਦੇ ਨੇ ਉੱਥੇ ਪਵੇ।
ਮੰਤਰੀ ਸਾਹਿਬ, ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਕੀ ਲੱਗਦਾ ਤੁਸੀਂ, ਜਿਹੜਾ ਪੰਜਾਬ ਦਾ ਜਿਸ ਤਰ੍ਹਾਂ ਦਾ ਮਾਹੌਲ ਹੈ ਹੁਣ, ਕਾਂਗਰਸ ਨੂੰ ਲੋਕ ਨੇ ਜਿਹੜਾ ਉਹ ਕਿਤੇ ਨਾ ਕਿਤੇ ਹੁੰਗਾਰਾ ਵੀ ਜਿਹੜਾ ਦੇ ਰਹੇ ਨੇ ਅੱਜ, ਜਿਸ ਤਰ੍ਹਾਂ ਗਰਾਊਂਡ 'ਤੇ ਲੱਗਦਾ, ਤੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਕੀ ਲੱਗਦਾ ਪਰਫਾਰਮੈਂਸ ਕਿਸ ਤਰ੍ਹਾਂ ਰਹੀ ਕਾਂਗਰਸ ਦੀ?
ਹੁੰਗਾਰਾ ਨਹੀਂ, ਪੰਜਾਬ ਦੇ ਲੋਕਾਂ ਨੇ ਦੋ ਸਾਲ ਬਾਅਦ ਹੀ ਕਾਂਗਰਸ ਪਾਰਟੀ ਨੂੰ ਪਾਰਲੀਮੈਂਟ ਦੀਆਂ ਸੱਤ ਸੀਟਾਂ ਜਿਤਾ ਕੇ ਆਪਣਾ ਫਤਵਾ ਦੇ ਚੁੱਕੇ ਨੇ। ਆਉਣ ਵਾਲੀ ਸਰਕਾਰ ਜਿਹੜੀ ਕਾਂਗਰਸ ਦੀ ਹੈ, ਜਨਰਲ ਇਲੈਕਸ਼ਨ ਆ, ਜਿਹੜੀ ਬਾਈ ਇਲੈਕਸ਼ਨ ਹੈ, ਇਹਦਾ ਕੀ ਹੁੰਦਾ, ਸਰਕਾਰ ਕਿੰਨਾ ਕੁ ਧੱਕਾ ਕਰਦੀ ਹੈ, ਸਰਕਾਰ ਕਿਵੇਂ ਵੋਟਾਂ ਪਾਉਂਦੀ ਹੈ, ਇਹ ਮੈਨੂੰ ਨਹੀਂ ਪਤਾ। ਪਰ ਤਰਨਤਾਰਨ ਦੀ ਸੀਟ ਹੈ ਜਿਹੜੀ, ਇਹ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਵੱਡੇ ਮਾਰਜਨ ਨਾਲ ਜਿੱਤੇਗੀ। ਜਿਹੜੀ ਤਿਆਰੀਆਂ ਦੀ ਗੱਲ ਤੁਸੀਂ ਕਰਦੇ ਹੋ, ਕਾਬਲ ਦੇ ਜੰਮਿਆਂ ਨੂੰ ਕਹਿੰਦੇ ਨਿੱਤ ਮੁਹਿੰਮਾਂ, ਹਰ ਪੋਲੀਟੀਕਲ ਪਾਰਟੀ ਔਰ ਖਾਸ ਕਾਂਗਰਸ ਖਾਸ ਕਰਕੇ ਹਰ ਵੇਲੇ ਸੋਚਦੀ ਹੈ ਕੋਈ ਵੀ ਇਲੈਕਸ਼ਨ ਆਵੇ ਵਰਕਰ ਸਾਡੇ ਤਿਆਰ ਨੇ।
ਇੱਕ ਚੰਗਾ ਗਾਇਕ ਹੈ ਜਿਹੜਾ ਸੱਭਿਆਚਾਰਕ ਗੀਤ ਗਾਉਂਦਾ ਸੀ, ਉਹ ਕਿਤੇ ਨਾ ਕਿਤੇ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਕੇ ਸਾਤੋਂ ਖੋਹ ਲਿਆ ਗਿਆ।
ਗਊ ਸੈਸ ਵੀ ਸੈਕਟਰ ਜਿਹੜੀ ਹੈਗੀ ਆ ਉਹ ਲੈ ਰਹੀ ਹੈ ਜਿਹੜੀ ਸਰਕਾਰ ਹੈ, ਪਰੰਤੂ ਉਹ ਜਿਹੜੀ ਇੱਕ ਘਾਟਾ ਪਿਆ ਪੰਜਾਬ ਨੂੰ, ਇੱਕ ਚੰਗਾ ਗਾਇਕ ਜਿਹੜਾ ਚਲਿਆ ਗਿਆ, ਉਹ ਉਸ ਦੀ ਮੌਤ 'ਤੇ ਕੀ ਕਹੋਗੇ?
ਦੇਖੋ, ਇਹ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਮੈਂ ਸਮਝਦਾ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ, ਰੱਬ ਦੇ ਹੱਥ ਹੈ ਸਾਰਾ ਕੁਛ। ਉਹ ਐਕਸੀਡੈਂਟ ਹੋਇਆ ਔਰ ਦਸ ਦਿਨ ਲਗਾਤਾਰ ਲੋਕ ਅਰਦਾਸਾਂ ਵੀ ਕਰਦੇ ਰਹੇ। ਜਿੱਥੇ ਮਾਂ-ਬਾਪ ਨੇ ਅਰਦਾਸ ਕੀਤੀ ਹੈ, ਉਹਨਾਂ ਦੀ ਬੀਵੀ ਬੱਚਿਆਂ ਨੇ ਅਰਦਾਸ ਕੀਤੀ ਆ, ਲੋਕਾਂ ਨੇ ਵੀ ਅਰਦਾਸ ਕੀਤੀ, ਰੱਬਾ ਇਹਨੂੰ ਬਚਾ ਦੇ। ਪਰ ਲੇਕਿਨ ਦਸ ਦਿਨ ਤੋਂ ਬਾਅਦ ਜਦ ਡਾਕਟਰਾਂ ਦੇ ਹੱਥ ਖੜ੍ਹੇ ਹੋ ਗਏ, ਉਹਨਾਂ ਦੀ ਡੈਥ ਹੋਈ, ਮੌਤ ਹੋਈ, ਤਾਂ ਇਹਦਾ ਸੋਗ ਆ ਤੁਸੀਂ ਉਹਦੇ ਬੀਵੀ ਬੱਚਿਆਂ ਨੇ ਤਾਂ ਮਨਾਉਣਾ ਹੀ ਸੀ, ਉਹਦੀ ਮਾਤਾ ਨੇ ਮਨਾਉਣਾ ਸੀ, ਰਿਸ਼ਤੇਦਾਰਾਂ ਨੇ ਮਨਾਉਣਾ ਸੀ। ਮੈਂ ਸਮਝਦਾ ਕਿ ਪੂਰੇ ਪੰਜਾਬ ਨੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਉਹਦਾ ਸੋਗ ਮਨਾਇਆ ਔਰ ਵੱਡੀਆਂ ਆਸਾਂ ਸਨ ਅਜੇ ਲੋਕਾਂ ਨੂੰ, ਕਿਉਂਕਿ ਇਹ ਛੋਟੀ ਉਮਰ ਦਾ ਕਲਾਕਾਰ ਸੀ ਵੀ ਵੱਡਾ ਫਿਲਮ ਇੰਡਸਟਰੀ ਨੂੰ ਵੀ ਆਸ ਸੀ ਔਰ ਪੰਜਾਬੀ ਸੱਭਿਆਚਾਰ ਨੂੰ ਆਸ ਸੀ, ਪੰਜਾਬੀ ਸੱਭਿਆਚਾਰ ਲਈ, ਪੰਜਾਬ ਔਰ ਪੰਜਾਬੀਅਤ ਲਈ ਕੋਈ ਨਵਾਂ ਲੈ ਕੇ ਆਏਗਾ। ਕਲਾਕਾਰ ਇੱਕ ਐਸੀ ਚੀਜ਼ ਹੈ ਜਿਹੜਾ ਜ਼ਮਾਨੇ ਨੂੰ ਬਦਲ ਦਿੰਦਾ ਹੈ, ਵਿਗੜੇ ਹੋਏ ਜ਼ਮਾਨੇ ਨੂੰ ਵੀ ਬਦਲ ਦਿੰਦਾ ਹੈ। ਉਸ ਬੱਚੇ 'ਚ ਇਹ ਗੁਣ ਸੀਗਾ, ਪਰ ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਹੈ, ਉਹਨਾਂ ਦੀ ਮੌਤ ਹੋਈ ਹੈ। ਮੈਂ ਸਮਝਦਾ ਕਿ ਬਹੁਤ ਵੱਡਾ ਘਾਟਾ ਪੰਜਾਬ ਔਰ ਪੰਜਾਬੀਅਤ ਨੂੰ ਪਿਆ, ਸੱਭਿਆਚਾਰ ਨੂੰ ਪਿਆ। ਮੈਂ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਆਪਣੇ ਪਰਿਵਾਰ ਵੱਲੋਂ, ਨਾਭੇ ਹਲਕੇ ਦੇ ਲੋਕਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਹੀ ਭੇਟ ਕਰ ਸਕਦਾ। ਰੱਬ ਅੱਗੇ ਕੋਈ ਜ਼ੋਰ ਨਹੀਂ ਹੈ।
ਧੰਨਵਾਦ ਮੰਤਰੀ ਸਾਹਿਬ।
Thank you ਜੀ, ਸਤਿ ਸ਼੍ਰੀ ਅਕਾਲ।
ਸੋ ਕਾਂਗਰਸ ਪਾਰਟੀ ਦੀ ਇਹ ਜਿਹੜੀ ਮੁਹਿੰਮ ਹੈ, ਉਸ ਨੂੰ ਅੱਗੇ ਲੈ ਕੇ ਜਾਣ ਲਈ ਪਿੰਡਾਂ ਦੇ ਜਿਹੜੇ ਨੌਜਵਾਨ ਆਗੂ ਨੇ ਜਾਂ ਪਿੰਡਾਂ ਦੇ ਜਿਹੜੇ ਵਰਕਰ ਨੇ, ਉਹ ਲਗਾਤਾਰ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਸੋ ਕਿਸਾਨ ਸੈੱਲ ਦੇ ਮੀਤ ਪ੍ਰਧਾਨ ਸਵਰਨ ਰਾਮਗੜ੍ਹ ਰਾਮਗੜ੍ਹ ਸਾਹਿਬ, ਇਹ ਜਿਹੜੀ ਕਾਂਗਰਸ ਪਾਰਟੀ ਦੀ ਮੁਹਿੰਮ ਹੈ, ਗਰਾਊਂਡ ਦੇ ਉੱਤੇ ਲੋਕਾਂ ਦੇ ਵਿੱਚ ਕਿਹੋ ਜਿਹਾ ਜਿਹੜੀ ਹੈਗੀ ਹੈ ਕਾਂਗਰਸ ਪ੍ਰਤੀ ਜਾਂ ਇਸ ਮੁਹਿੰਮ ਪ੍ਰਤੀ ਉਤਸ਼ਾਹ ਨਜ਼ਰ ਆ ਰਿਹਾ?
ਦੇਖੋ ਜੀ, ਲੋਕਾਂ ਦੇ ਵਿੱਚ ਵੋਟ ਚੋਰ ਗੱਦੀ ਛੋੜ ਦੇ ਸੰਬੰਧ ਜੋ ਫਾਰਮ ਭਰੇ ਜਾ ਰਹੇ ਨੇ, ਬੜਾ ਉਤਸ਼ਾਹ ਹੈ। ਬੜੇ ਉਤਸ਼ਾਹ ਨਾਲ ਲੋਕ ਸਾਤੋਂ ਫਾਰਮ ਮੰਗ ਰਹੇ ਨੇ, ਭਰ ਰਹੇ ਨੇ। ਤੇ ਸਾਡੇ ਨਾਭੇ ਹਲਕੇ 'ਚ ਮੰਤਰੀ ਸਾਹਿਬ ਨੇ ਲਗਭਗ ਪੰਦਰਾਂ ਹਜ਼ਾਰ ਫਾਰਮ ਵੰਡਿਆ, ਜਿਹਦੇ ਵਿੱਚੋਂ ਗਿਆਰਾਂ ਬਾਰਾਂ ਹਜ਼ਾਰ ਭਰ ਗਿਆ। ਸੋ ਸਾਡੇ ਕਹਿਣ ਦਾ ਮਤਲਬ, ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਜਿਹੜਾ ਇਹ ਚੋਰੀ ਫੜੀ ਹੈ, ਇੱਕ ਬਹੁਤ ਵੱਡੀ ਆਪਣੇ ਸਮਾਜ ਨੂੰ ਕਹਿ ਲਓ, ਦੇਸ਼ ਨੂੰ ਦੇਣ ਹੈ, ਕਿਉਂਕਿ ਜਿਹੜਾ ਵੋਟ ਦਾ ਅਧਿਕਾਰ ਹੈ, ਆਪਾਂ ਨੂੰ ਲੋਕਤੰਤਰ ਦਾ ਜਿਹੜਾ ਅਧਿਕਾਰ ਹੈ, ਬੜੀਆਂ ਕੁਰਬਾਨੀਆਂ ਦੇ ਨਾਲ ਇਹ ਮਿਲਿਆ ਸੀ। ਲੇਕਿਨ ਇਹ ਮੋਦੀ ਸਰਕਾਰ ਨੇ ਇਸ ਨੂੰ ਤਹਿਸ ਨਹਿਸ ਕਰ ਦਿੱਤਾ, ਕਿਉਂਕਿ ਲੋਕਤੰਤਰ ਇੱਕ ਤਰੀਕੇ ਨਾਲ ਵੋਟ ਹੈ ਜਿਹੜੀ ਲੋਕ ਪਾ ਕੇ ਆਪਦਾ ਨੇਤਾ ਚੁਣਦੇ ਨੇ। ਅੱਜ ਉਹ ਲੋਕਾਂ ਨੂੰ ਜਿਹੜੀ ਵੋਟ ਚੋਰ ਹੈ, ਚੋਰੀ ਦੀ ਵੋਟ ਬਣਾ ਕੇ, ਜਿਵੇਂ ਕਈ ਸਟੇਟਾਂ ਦੇ ਵਿੱਚ ਪਤਾ ਲੱਗਿਆ ਇੱਕ ਘਰ ਦੇ ਵਿੱਚ ਪੰਜ ਜੀ ਨੇ, ਪੰਜਾਹ ਵੋਟਾਂ ਜਿਹੜੀਆਂ ਗਲਤ ਬਣਾਈਆਂ ਗਈਆਂ। ਸੋ ਇਸ ਤਰ੍ਹਾਂ ਜਿਹੜਾ ਲੋਕਤੰਤਰ ਹੱਕ ਤਰੀਕੇ ਨਾਲ ਹੱਕ ਸੀਗਾ ਵੋਟ ਦਾ, ਲੋਕਾਂ ਤੋਂ ਖੋਇਆ ਜਾ ਗਿਆ। ਮੈਂ ਸਮਝਦਾ ਕਿ ਬਹੁਤ ਵੱਡੀ ਮੰਦਭਾਗੀ ਗੱਲ ਹੈ, ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਸਾਡੇ ਜਿਹੜੇ ਅਧਿਕਾਰ ਦੇ ਉੱਪਰ ਇਹ ਮੋਦੀ ਸਰਕਾਰ ਡਾਕੇ ਮਾਰਦੀ ਹੈ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ।
ਸੋ ਯੂਥ ਕਾਂਗਰਸ ਦੇ ਆਗੂ ਇੰਦਰਜੀਤ ਸਿੰਘ ਸਾਡੇ ਨਾਲ ਨੇ। ਇੰਦਰਜੀਤ ਜੀ, ਤੁਸੀਂ ਕਿਵੇਂ ਪਰਿਭਾਸ਼ਿਤ ਕਰੋਗੇ ਜਿਹੜੇ ਗਰਾਊਂਡ ਤੇ ਪੰਜਾਬ ਦੇ ਹਾਲਾਤ ਨੇ?
ਇਹ ਜਿਹੜਾ ਵੋਟ ਚੋਰ ਮੁਹਿੰਮ ਚਲਾਈ ਹੈ ਜੀ ਰਾਹੁਲ ਗਾਂਧੀ ਜੀ ਨੇ, ਇਹਦੇ ਵਿੱਚ ਕੀ ਸੀਗਾ, ਪਹਿਲਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਟੀ ਵੀ 'ਤੇ ਵੀ ਆਇਆ ਸਾਰਾ, ਉਹਨਾਂ ਨੇ ਦਿਖਾਇਆ। ਉਹਦੇ 'ਚ ਕੀ ਹੈ, ਜਿਵੇਂ ਮ ਦੱਸੀ ਹੈ ਤੁਹਾਨੂੰ ਸਵਰਨ ਜੀ ਨੇ, ਇੱਕ ਘਰ ਦੇ ਵਿੱਚ ਪੰਜਾਹ ਪੰਜਾਹ ਸੌ ਸੌ ਵੋਟ ਬਣਾਤੀ ਉਹਨਾਂ ਨੇ, ਅਤੇ ਉਹ ਜਾਗਰੂਕ ਹੋ ਚੁੱਕੇ ਨੇ ਲੋਕ, ਅਤੇ ਅੱਗੇ ਨੂੰ ਇਹੋ ਜਿਹੀਆਂ ਚੋਰੀਆਂ ਨਾ ਹੋਣ ਤਾਂ ਕਰਕੇ ਲੋਕਾਂ ਨੂੰ ਇਕੱਲੇ ਇਕੱਲੇ ਘਰ ਦੇ ਵਿੱਚ ਫਾਰਮ ਦੇ ਕੇ ਆਲ ਇੰਡੀਆ ਦੇ ਵਿੱਚ ਫਾਰਮ ਭਰੇ ਜਾ ਰਹੇ ਨੇ, ਤਾਂ ਕਿ ਅੱਗੇ ਨੂੰ ਇਹ ਚੀਜ਼ ਨਾ ਹੋ ਸਕੇ। ਚੋਣ ਕਮਿਸ਼ਨ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਇਹਨੂੰ ਕੀਤਾ ਜਾ ਰਿਹਾ ਜੀ।
ਸੋ ਕਿਸਾਨ ਸੈੱਲ ਦੇ ਬਲਾਕ ਪ੍ਰਧਾਨ ਵੀ ਸਾਡੇ ਨਾਲ ਨੇ। ਜਿਹੜੇ ਪੰਜਾਬ ਦੇ ਹਾਲਾਤ ਨੇ, ਜਿਸ ਤਰ੍ਹਾਂ ਸਾਢੇ ਤਿੰਨ ਸਾਲ ਦੀ ਕਾਰਗੁਜ਼ਾਰੀ ਸਰਕਾਰ ਦੀ ਰਹੀ ਹੈ, ਹੁਣ ਕਾਂਗਰਸ ਦੀ ਇਹ ਮੁਹਿੰਮ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਾਂਗਰਸ ਦੀ ਮੁਹਿੰਮ ਬਹੁਤ ਪੂਰੇ ਜ਼ੋਰਾਂ 'ਤੇ ਚੱਲ ਰਹੀ ਹੈ ਜੀ। ਬਾਕੀ ਫਾਰਮ ਭਰੇ ਜਾ ਰਹੇ ਨੇ ਵੋਟ ਚੋਰ ਗੱਦੀ ਛੋੜ ਦੇ ਨਾਂ 'ਤੇ। ਲੋਕਾਂ 'ਚ ਬਹੁਤ ਉਤਸ਼ਾਹ ਹੈ ਅਤੇ ਲੋਕ ਬਹੁਤ ਜਾਗਰੂਕ ਹੋ ਚੁੱਕੇ ਨੇ। ਮੈਨੂੰ ਲੱਗਦਾ ਵੀ ਹੁਣ ਇਹ ਨਹੀਂ ਹੋਣਾ ਕੰਮ।
ਤੇ ਸਾਡੇ ਨਾਲ ਕਾਂਗਰਸ ਦੇ ਆਗੂ ਇੰਦਰਜੀਤ ਜੀ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਆਉਣ ਵਾਲਾ ਸਮਾਂ ਹੈ, ਆਉਣ ਵਾਲੀਆਂ ਇਲੈਕਸ਼ਨਾਂ ਨੇ, ਕਿਸ ਤਰ੍ਹਾਂ ਰੂ ਕਾਂਗਰਸ ਦੇ ਲਈ ਜਾਂ ਆਮ ਆਦਮੀ ਪਾਰਟੀ ਦੇ ਲਈ ਜਾਂ ਬਾਕੀ ਪਾਰਟੀ ਦੇ?
ਗੁਰਤੇਜ ਜੀ, ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਆਇਆ ਸਮਾਂ, ਉਹ ਲੋਕਾਂ ਨੇ ਦੇਖ ਚੁੱਕਿਆ। ਬੜਾ ਲੋਕਾਂ ਨੂੰ ਚਾਅ ਤੀ ਆਮ ਆਦਮੀ ਪਾਰਟੀ ਦਾ, ਬਹੁਤ ਜ਼ੋਰ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਬਣਾਈ, ਪਰ ਲੋਕਾਂ ਦੀ ਆਸ਼ਾਂ ਤੇ ਪਾਣੀ ਫਿਰਿਆ। ਪਰ ਲੋਕਾਂ ਨਾਲ ਇਹ ਧੋਖਾ ਹੋਇਆ, ਬਹੁਤ ਵੱਡਾ ਧੋਖਾ ਹੋਇਆ। ਜਿਵੇਂ ਮੋਦੀ ਨੇ ਵੋਟ ਚੋਰ ਵਾਲਾ ਧੋਖਾ ਕੀਤਾ, ਤਾਂ ਇੱਥੇ ਲੋਕਾਂ ਦੀਆਂ ਭਾਵਨਾ ਨਾਲ ਚੋਰੀ ਕੀਤੀ ਗਈ ਹੈ। ਇਹ ਆਮ ਆਦਮੀ ਪਾਰਟੀ ਨੇ ਦਿਲਾਂ ਤੇ ਡਾਕੇ ਮਾਰੇ ਨੇ। ਜਦ ਉਹਨਾਂ ਨੇ ਸੌ ਪਰਸੈਂਟ ਵਾਅਦਾ ਕੀਤਾ ਸੀ ਤਾਂ ਦੋ ਤੇ ਵੀ ਨਹੀਂ ਆਏ। ਲਾਅ ਐਂਡ ਆਰਡਰ ਤੁਸੀਂ ਐਂ ਲਾ ਲਓ, ਕਿੱਡੇ ਕਿੱਡੇ ਖਿਡਾਰੀ, ਕਿੱਡੇ ਕਿੱਡੇ ਕਲਾਕਾਰ, ਉਹ ਆਪਣੇ ਸਰਪੰਚ ਗੋਲੀਆਂ ਮਾਰ ਕੇ ਸ਼ਰੇਆਮ ਮਾਰ ਰਹੇ ਨੇ। ਕੋਈ ਕਾਇਦਾ ਕਾਨੂੰਨ ਨਹੀਂ ਇੱਥੇ, ਬਹੁਤ ਮਾੜੇ ਹਾਲ ਨੇ।
ਸੋ ਇਹ ਸੀਗੇ ਕਾਂਗਰਸ ਦੇ ਆਗੂ ਜਿਨ੍ਹਾਂ ਨੇ ਪੰਜਾਬ ਦੇ ਹਾਲਾਤਾਂ ਨੂੰ ਜਿਹੜਾ ਬਿਆਨ ਕੀਤਾ ਔਰ ਕਿਹਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਹੈ ਜਿਹੜੀ ਡਟ ਕੇ ਜਿਹੜਾ ਲੋਕ ਸਾਥ ਦੇਣਗੇ। ਸੋ ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਸੂਈ ਨੂੰ ਦਿਓ ਇਜਾਜ਼ਤ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।